Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ? ਸਾਡੇ ਕੋਲ ਠੰਡ ਬਹੁਤ ਆ, ਬਹੁਤ ਕੋਰਾ ਜੰਮਿਆ ਹੋਇਆ ਵਾ। ਹੁਣ ਧੁੱਪ ਨਿਕਲ ਆਈ ਆ, ਉਹ ਫਿਰ ਦੀਂਹਦਾ ਵੀ ਨਹੀਂ ਹੁੰਦਾ ਜਿੱਥੇ ਜਿੱਥੇ ਜੰਮਿਆ ਹੁੰਦਾ ਵਾ। ਤੇ ਹੁਣ ਬਸ ਅੰਦਰ ਬੈਠੇ ਆਂ, ਬਾਹਰ ਜਾਣ ਨੂੰ ਜੀਅ ਨਹੀਂ ਕਰਦਾ ਪਿਆ ਅੰਦਰ। ਮੈਂ ਕਿਹਾ ਓਨਾ ਚਿਰ ਚੱਲ ਵੀਡੀਓ ਬਣਾ ਲੈਂਦੇ ਆ। ਕਹਿੰਦੇ ਫੁੱਲ ਦਾ ਰੰਗ ਜਿੰਨਾ ਮਰਜ਼ੀ ਸੋਹਣਾ ਹੋਵੇ, ਫੁੱਲ ਜਿੰਨਾ ਮਰਜ਼ੀ ਸੋਹਣਾ ਹੋਵੇ, ਜਿਹੜੀ ਤਾਰੀਫ ਆ ਉਹ ਹਮੇਸ਼ਾ ਖੁਸ਼ਬੂ ਦੀ ਹੁੰਦੀ ਆ। ਆਪਾਂ ਕਹਿੰਦੇ ਆ ਨਾ, ਇਹਦੀ ਕਿੰਨੀ ਸੋਹਣੀ ਖੁਸ਼ਬੂ ਆ। ਰੰਗ ਜਿੰਨਾ ਮਰਜ਼ੀ ਸੋਹਣਾ ਹੋਵੇ, ਖੁਸ਼ਬੂ ਦੀ ਤਾਰੀਫ ਹੁੰਦੀ ਆ। ਇਨਸਾਨ ਜਿੰਨਾ ਮਰਜ਼ੀ ਵੱਡਾ ਹੋਵੇ, ਉਹਦੀ ਕਦਰ ਹਮੇਸ਼ਾ ਉਹਦੇ ਗੁਣਾਂ ਨਾਲ ਹੁੰਦੀ ਆ। ਉਹ ਨਹੀਂ ਆਪਾਂ ਕਹਿੰਦੇ ਵੀ ਉਹ ਬੰਦਾ ਬਹੁਤ ਹੈਲਥੀ ਵੈਲਥੀ, ਬਈ ਉਹਦੇ ਕਰਕੇ ਆਪਾਂ ਹਾਂ ਇਹ ਕਰਦੇ ਹਾਂ। ਉਹਦੇ ਗੁਣ ਜਿਹੜੇ ਹੁੰਦੇ ਆ, ਉਹਨਾਂ ਨੂੰ ਆਪਾਂ ਪਿਆਰ ਕਰਦੇ ਹਾਂ, ਹੈ ਨਾ। ਤੇ ਹਮੇਸ਼ਾ ਇਹ ਸਾਨੂੰ ਯਾਦ ਵੀ ਰੱਖਣਾ ਚਾਹੀਦਾ ਬਈ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਜਿਹੜੀਆਂ ਨੈਗੇਟਿਵ ਚੀਜ਼ਾਂ ਨਾ ਰੱਖੀਏ। ਹਮੇਸ਼ਾ ਅਸੀਂ ਫੁੱਲਾਂ ਦੀ ਖੁਸ਼ਬੂ ਦੀ ਤਰ੍ਹਾਂ ਚਮਕੀਏ ਦਮਕੀਏ ਆਪਦੇ ਭਾਈਚਾਰੇ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।